ਸੀ। ਉਹਨੇ ਆਪਣੀਆਂ ਪੈੜਾਂ ਵੱਲ ਵੇਖਿਆ ਤਾਂ ਉਹਨੂੰ ਆਪਣੇ ਬਾਪੂ ਬਾਘ ਸਿੰਘ ਦੀ ਗੱਲ ਚੇਤੇ ਆਉਣ ਲੱਗ ਪਈ। ਅੱਜ ਤੋਂ 2 ਦਹਾਕੇ ਪਹਿਲਾਂ ਦੀ ਗੱਲ ਹੈ। ਬਾਬਾ ਬਾਘ ਸਿੰਘ ਸਵੇਰੇ ਉੱਠ ਕੇ ਬਾਣੀ ਦਾ ਪਾਠ ਕਰਦਾ ਹੋਇਆ ਰੁੱਤ ਅਨੁਸਾਰ ਠੰਡੇ ਤੱਤੇ ਪਾਣੀ ਨਾਲ ਇਸ਼ਨਾਨ ਕਰਦਾ। ਆਪਣੇ ਪਿੰਡੇ ਨੂੰ ਪੂੰਝ ਕੇ ਹੱਥ ਵਿੱਚ ਮਾਲਾ ਦੇ ਮਣਕੇ ਫੇਰਦਾ ਹੋਇਆ ਸਾਰੇ ਘਰ ਵਿੱਚ ਗੇੜਾ ਕੱਢਦਾ ਤੇ ਫਿਰ ਆਪਣੇ ਮੰਜੇ ਤੇ ਆ ਕੇ ਪੈ ਜਾਂਦਾ, ਨਾਮ ਜਪਦਾ ਰਹਿੰਦਾ, ਵਾਹਿਗੁਰੂ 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 ਵਾਹਿਗੁਰੂ। ਅੱਜ ਜਦੋਂ ਗੁਰਜੀਤ ਉਹਦੇ ਕੋਲ ਚਾਹ ਦੀ ਗੜਵੀ ਭਰ ਕੇ ਲੈ ਆਇਆ ਤਾਂ ਉਹਦੀ ਬਾਂਹ ਫੜ ਕੇ ਆਪਣੇ ਕੋਲ ਹੀ ਮੰਜੇ ਤੇ ਬਿਠਾ ਲਿਆ। ਬਾਟੀ ਵਿੱਚ ਚਾਹ ਪਾ ਕੇ ਉਹਨੂੰ ਠਾਰਨ ਲਈ ਆਪਣੇ ਹੱਥ ਵਿੱਚ ਫੜੀ ਰੱਖਿਆ ਤੇ ਪੁੱਛਿਆ, ਕੱਲ੍ਹ ਗਿਆ ਨਹੀਂ ਭੱਜਣ ਫਿਰ ਗੁਰਜੀਤ ਸਿਆਂ? ਗਿਆ ਸੀ ਬਾਪੂ, ਮੈਂ ਤਾਂ ਨਹੀਂ ਕਦੇ ਨਾਗਾ ਪੈਣ ਦਿੱਤਾ। ਕਿਹੜੇ ਪਏ ਤੇ ਗਿਆ ਸੀ? ਛਪੜੀ ਵਾਲੇ ਬੰਨੇ। ਉੱਥੇ ਤਾਂ ਨਹੀਂ ਗਿਆ ਸ਼ੇਰਾ, ਕਾਹਤੋਂ ਝੂਠ ਬੋਲਦਾ ਹੈ? ਸੱਚੀ? ਪਰ ਗੁਰਜੀਤ ਕੱਲ੍ਹ ਨਹੀਂ ਸੀ ਗਿਆ, ਸਗੋਂ ਉਹ ਤਾਂ ਬਾਹਰੋਂ ਮੰਜੇ ਤੋਂ ਉੱਠ ਕੇ ਸੁਹਾਤ ਵਿੱਚ ਆਪਣੀ ਮੰਮੀ ਦੇ ਮੰਜੇ ਤੇ ਜਾ ਕੇ ਪੈ ਗਿਆ ਸੀ। ਉਹਦੇ ਅੰਦਰ ਇਹ ਗੱਲ ਵਾੜ ਪਾਉਂਦੀ ਪਈ ਸੀ ਕਿ ਬਾਬੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਕੱਲ੍ਹ ਮੈਂ ਭੱਜਣ ਨਹੀਂ ਗਿਆ। ਬਾਬੇ ਨੇ ਚਾਹ ਦਾ ਸੁੜਾਕਾ ਮਾਰਿਆ ਤੇ ਉਹਨੂੰ ਇਸ਼ਾਰੇ ਨਾਲ ਇੱਥੋਂ ਜਾਣ ਲਈ ਆਖ ਦਿੱਤਾ, ਆਪਦੇ ਪਿਓ ਵਾਂਗੂ ਗੱਪ ਤੈਨੂੰ ਵੀ ਨਹੀਂ ਰੋੜਨਾ ਆਉਂਦਾ। ਅੱਜ ਜਿਹੜੇ ਪਾਸੇ ਮਰਜ਼ੀ ਜਾ ਵੜੀਂ, ਮੈਂ ਤੈਨੂੰ ਬੁੱਝ ਕੇ ਦੱਸੂੰ ਬਈ ਤੂੰ ਕਿਹੜੇ ਬੰਨੇ ਭਾਜ ਲਾਉਣ ਗਿਆ ਸੀ। ਗੁਰਜੀਤ ਨੇ ਪੈਰਾਂ ਵਿੱਚ ਕੱਪੜੇ ਦੇ ਫਲੀਟ ਪਾ ਲਏ, ਉਹਨਾਂ ਦੇ ਫੀਤੇ ਪੂਰੀ ਗੰਢ ਮਾਰ ਕੇ ਮੁੜ ਗਿੱਟਿਆਂ ਨਾਲ ਬੰਨ੍ਹ ਲਏ। ਘਰੋਂ ਬਾਹਰ ਤੁਰ ਗਿਆ। ਚੰਦ ਦਾ ਮਿੱਸਾ ਜਿਹਾ ਚਾਨਣ ਅਜੇ ਵੀ ਫਿੱਕੇ ਫਿੱਕੇ ਪਰਛਾਵੇਂ ਬਣਾ